ਨੌਜਵਾਨਾਂ ਨੂੰ ਜਾਂ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਜੇ ਨਸ਼ਿਆਂ ਤੋਂ ਦੂਰ ਰੱਖਣਾ ਤਾਂ ਉਹਨੂੰ ਖੇਡਾਂ, ਕਸਰਤ, ਗਰਾਊਂਡ, ਜਿੰਮ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਆਪਾਂ ਨੂੰ ਜੋੜਨਾ ਪੈਣਾ। ਇਸੇ ਹੀ ਲੜੀ ਦੇ ਤਹਿਤ ਪਿੰਡ ਹਰਮੋਇਆ ਜਿਲ੍ਹਾ ਹੁਸ਼ਿਆਰਪੁਰ ਦੇ ਵਿੱਚ 5 ਜਨਵਰੀ ਤੋਂ ਲੈ ਕੇ 12 ਜਨਵਰੀ ਤੱਕ ਅਸੀਂ ਫੁੱਟਬਾਲ ਦੇ ਮੈਚ ਕਰਾਉਣ ਜਾ ਰਹੇ ਹਾਂ, ਸਾਡੀ ਸਾਰੀ ਟੀਮ। ਸੋ ਜਿਹੜੇ ਵੀ ਕੋਈ ਪਿੰਡ ਦੀ ਟੀਮ ਇਹਦੇ ਵਿੱਚ ਐਂਟਰ ਹੋਣਾ ਚਾਹੁੰਦੀ ਆ ਜਾਂ ਆਪਣਾ ਦਾਖਲਾ ਲੈਣਾ ਚਾਹੁੰਦੀ ਆ, ਉਹ ਇਹ ਜਿਹੜਾ ਪੋਸਟਰ ਮੈਂ ਨਾਲ ਸ਼ੇਅਰ ਕਰ ਰਿਹਾ, ਇਹਦੇ ਥੱਲੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਆ। ਫਾਈਨਲ ਵਾਲੇ ਦਿਨ ਜਿਹੜੇ ਇਹ ਦੌੜਾਂ ਛੋਟੇ ਬੱਚਿਆਂ ਦੀਆਂ ਤੇ ਰੱਸਾਕਸ਼ੀ ਦੇ ਮੁਕਾਬਲੇ, ਉਹ ਵੀ ਕਰਵਾਏ ਜਾਊਗੇ। ਜਿਹੜੀਆਂ ਟੀਮਾਂ ਫੁੱਟਬਾਲ ਦੇ ਮੈਚ ਦੇ ਵਿੱਚ ਜਿੱਤੂਗੀਆਂ ਫਾਈਨਲ, ਸੈਕੰਡ ਜਾਂ ਥਰਡ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਊਗੇ, ਵਧੀਆ ਇਨਾਮ ਦਿੱਤੇ ਜਾਊਗੇ। ਤੇ ਜਿਹੜੇ ਨੌਜਵਾਨ ਉੱਦਣ ਦੌੜਾਂ ਦੇ ਵਿੱਚ ਹਿੱਸਾ ਲਊਗੇ ਜਾਂ ਰੱਸਾਕਸ਼ੀ ਦੇ ਵਿੱਚ ਹਿੱਸਾ ਲਊਗੇ, ਉਹਨਾਂ ਨੂੰ ਵੀ ਵਧੀਆ ਇਨਾਮ ਦਿੱਤੇ ਜਾਊਗੇ। ਸੋ ਜਰੂਰ ਪਹੁੰਚੋ, ਮਿਲਦੇ ਆ 5 ਜਨਵਰੀ ਤੋਂ ਲੈ ਕੇ 12 ਜਨਵਰੀ ਤੱਕ ਪਿੰਡ ਹਰਮੋਇਆ ਜਿਲ੍ਹਾ ਹੁਸ਼ਿਆਰਪੁਰ ਦੇ ਵਿੱਚ।